ਸਤਿ ਸ੍ਰੀ ਅਕਾਲ ਦੋਸਤੋ, ਮੈਂ ਜਗਜੀਤ ਨੰਗਲ ਤੇ ਤੁਸੀਂ ਦੇਖ ਰਹੇ ਹੋ SIDAK Dairy farming। ਕੁਝ ਦਿਨ ਪਹਿਲਾਂ ਮੈਂ ਵੀਡੀਓ ਕਰਕੇ ਗਿਆ ਸੀ ਨਿਊ ਮਾਲਵਾ ਐਗਰੀਟੈਕ ਫਰਮ ਦੇ ਵਿੱਚੋਂ, ਜਿੱਥੇ ਨਵੀਂ ਕਿਸਮ ਦੇ ਜਿਹੜੇ ਮਸ਼ੀਨਾਂ, ਜਿਹੜੀਆਂ ਟੋਕੇ ਮਸ਼ੀਨਾਂ, ਇਹ ਤਿਆਰ ਹੁੰਦੀਆਂ। ਤੇ ਮੈਂ ਉਸ ਵੀਡੀਓ 'ਚ ਇੱਕ ਜ਼ਿਕਰ ਕੀਤਾ ਸੀਗਾ ਵੀ ਮੈਂ ਬਾਈ ਹੋਰਾਂ ਕੋਲੋਂ ਜਨਰੇਟਰ ਵੀ ਬਣਾਇਆ ਸੀ ਤੇ ਮੈਂ ਇੱਕ ਜਿਹੜਾ ਛਾਨਣਾ, ਤੂੜੀ ਛਾਨਣ ਵਾਲਾ ਛਾਨਣਾ, ਉਹ ਵੀ ਤਿਆਰ ਕਰਵਾਉਣਾ ਹੈ। ਸੋ ਉਹ ਅੱਜ ਸਬੱਬ ਬਣਿਆ ਵੀ ਮੇਰੇ ਵਾਸਤੇ ਬਾਈ ਨੇ ਤਿਆਰ ਕਰਤਾ। ਸੋ ਇਹ ਮੈਂ ਛਾਨਣਾ ਜਿਹੜਾ ਉਹ ਲੈ ਕੇ ਜਾਣਾ ਸੀ ਤੇ ਨਾਲ ਇਹ ਸੋਚਿਆ ਵੀ ਇੱਕ ਮੈਸੇਜ ਵੀ ਕਿਸਾਨ ਭਰਾਵਾਂ ਤੱਕ ਲਾਈਏ, ਕਿਉਂਕਿ ਹੁਣ ਆਪਾਂ ਨੂੰ ਪਤਾ ਵੀ ਕਣਕ ਦੀ ਜਿਹੜੀ ਵਾਢੀ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਨਵੀਂ ਤੂੜੀ ਬਣੂਗੀ। ਨਵੀਂ ਤੂੜੀ ਟੋਟਲ ਜਿਹੜੀ ਉਹ ਸਟਰਾ ਰੀਪਰ ਨਾਲ ਬਣਦੀ ਹੈ। ਪਹਿਲਾਂ ਹੜੰਬਿਆਂ ਵਾਲਾ ਸਿਸਟਮ ਸੀਗਾ ਤਾਂ ਉਹਦੇ 'ਚ ਫਾਇਦਾ ਇਹ ਹੋ ਜਾਂਦਾ ਸੀ ਵੀ ਅਸੀਂ ਇੱਕ ਤਾਂ ਹੱਥੀਂ ਕਣਕ ਵੱਢਦੇ ਸੀਗੇ, ਸਾਫ਼ ਸੁਥਰੀ ਜਿਹੀ ਕਣਕ ਹੁੰਦੀ ਸੀ ਕਿਉਂਕਿ ਉਹਦੇ 'ਚ ਮਿੱਟੀ ਨਹੀਂ ਆਉਂਦੀ ਸੀ। ਦੂਜਾ ਉਹਦੇ 'ਚ ਇਹ ਹੁੰਦਾ ਸੀਗਾ ਵੀ ਹੜੰਬਾ ਬੜੇ ਪ੍ਰੈਸ਼ਰ ਨਾਲ ਤੂੜੀ ਨੂੰ ਅਗਲੇ ਪਾਸੇ ਸਿੱਟਦਾ ਸੀ, ਜਿਹਦੇ ਨਾਲ ਕੀ ਹੈ ਵੀ ਰੀਨ, ਬਰੀਕ ਤੂੜੀ ਜਾਂ ਰੇਤਾ ਉਹ ਬਾਹਰ ਚਲਾ ਜਾਂਦਾ ਸੀਗਾ, ਤਾਂ ਉਹ ਸਾਫ਼ ਸੁਥਰੀ ਤੂੜੀ ਹੁੰਦੀ ਸੀ। ਪਰ ਹੁਣ ਥੋੜਾ ਸਿਸਟਮ ਬਦਲਿਆ ਕਿਉਂਕਿ ਲੇਬਰ ਦੀ ਕਮੀ ਹੈ, ਤਾਂ ਜਿਹੜੀਆਂ ਸਟਰਾ ਰੀਪਰ ਆ ਉਹਦੇ ਨਾਲ ਤੂੜੀ ਬਣਦੀ ਹੈ, ਉਹ ਵੱਟਾਂ ਦੇ ਉੱਤੇ ਵੀ ਲੱਗ ਜਾਂਦੀ ਹੈ, ਕਿਤੇ ਨਾ ਕਿਤੇ ਉਹ ਜੜਾਂ ਵੀ ਖਿੱਚ ਲੈਂਦੀ ਹੈ, ਉਹਦੇ ਨਾਲ ਮਿੱਟੀ ਬਹੁਤ ਆਉਂਦੀ ਹੈ। ਜਦੋਂ ਟਰਾਲੀ ਵਿੱਚ ਦੀ ਮਿੱਟੀ ਨਿਕਲਦੀ ਤਾਂ ਬਹੁਤ ਆ ਬਾਹਰ, ਪਰ ਜਦੋਂ ਅੰਦਰ ਲੇਅਰ ਬਣ ਜਾਂਦੀ ਹੈ ਜਾਲੀ ਦੇ ਅੰਦਰ, ਤਾਂ ਕੁਛ ਮਿੱਟੀ ਜਾਂ ਰੀਨ ਫੱਕ ਉਹ ਵਿੱਚ ਵੀ ਰਹਿ ਜਾਂਦੀ ਹੈ। ਤਾਂ ਉਦੋਂ ਸਾਨੂੰ ਦਿੱਕਤ ਸਭ ਤੋਂ ਵੱਡੀ ਕੀ ਆਉਂਦੀ ਹੈ ਵੀ ਸਾਡੇ ਪਸ਼ੂਆਂ ਨੂੰ ਬੰਨ੍ਹ ਪੈਣ ਦੀ ਸਮੱਸਿਆ ਆਉਂਦੀ ਹੈ। ਸੋ ਅਸੀਂ ਜਿਹੜਾ ਜੇ ਅੱਜ ਦੇ ਟਾਈਮ 'ਚ ਆਪਾਂ ਲੋੜ ਸਮਝੀਏ ਤਾਂ ਛਾਨਣਾ ਬੜੀ ਵੱਡੀ ਲੋੜ ਹੈ। ਤੇ ਇਹ ਤੋਂ ਪਹਿਲਾਂ ਛਾਨਣੇ ਦੂਜੇ ਰਹੇ ਆਪਣੇ, ਜਿਹੜੀਆਂ ਚਾਰ ਲੱਤਾਂ ਵਾਲੇ ਛਾਨਣੇ ਆ ਤੇ ਬਾਹਾਂ ਐਵੇਂ ਕਰਕੇ ਆਪਾਂ ਤੂੜੀ ਛਾਨਦੇ ਆ। ਹਰੇਕ ਬੰਦਾ ਕੰਮ 'ਚ ਕੱਸ 'ਚ ਹੈ ਤੇ ਉਹਦੇ ਕਰਕੇ ਉੱਤੇ ਟਾਈਮ ਵੀ ਵੱਧ ਲੱਗਦਾ। ਪਰ ਇਹ ਨਵੀਂ ਤਕਨੀਕ ਦਾ ਛਾਨਣਾ ਜਿਹੜਾ ਮੈਂ ਬਾਈ ਬਲਜੀਤ ਹੋਰਾਂ ਕੋਲੋਂ ਲੈ ਰਿਹਾ। ਤੇ ਫਰਮ ਦਾ ਨਾਮ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ, ਨਿਊ ਮਾਲਵਾ ਐਗਰੀਕਲਚਰ ਇਕਵਿਪਮੈਂਟਸ। ਤੇ ਇਹ ਫਰਮ ਇਸ ਟਾਈਮ ਮੌਜੂਦ ਆ ਦੋਸਤੋ, ਜਦੋਂ ਆਪਾਂ ਜੈਤੋ ਦੇ ਵਿੱਚੋਂ ਬਿਸ਼ਨੰਦੀ ਨੂੰ ਜਾਂਦੇ ਆ ਤਾਂ ਫਾਟਕ ਲੰਘ ਕੇ ਉਸ ਸੜਕ ਦੇ ਉੱਤੇ ਇਹ ਫਰਮ ਹੈ। ਪਹਿਲਾਂ ਵੀਡੀਓ ਬਣ ਗਈ ਹੈ ਬਾਈ ਹੋਰਾਂ ਦੀ, ਬਾਕੀ ਨੰਬਰ ਮੈਂ ਇਸ ਵੀਡੀਓ ਤੇ ਵੀ ਲਾਉਂਗਾ। ਸੋ ਮੈਂ ਇਹ ਛਾਨਣਾ ਜਿਹੜਾ ਉਹ ਤਿਆਰ ਕਰਵਾਇਆ। ਇਹਦੀ ਵਿਸ਼ੇਸ਼ਤਾ ਵੈਸੇ ਬਲਜੀਤ ਬਾਈ ਵੀ ਆਪਾਂ ਨੂੰ ਦੱਸਣਗੇ, ਪਰ ਮੈਂ ਤੁਹਾਨੂੰ ਇੱਕ ਵਾਰ ਦਿਖਾਉਣਾ ਚਾਹੁੰਦਾ ਵੀ ਇਹ ਸੁਖਾਲਾ ਕੰਮ ਜਿਹੜਾ ਉਹ ਹੈ ਅੱਜ ਦੇ ਟਾਈਮ ਦਾ, ਮਸ਼ੀਨੀ ਯੁੱਗ ਹੈ ਤੇ ਜਿੰਨੀਆਂ ਮਸ਼ੀਨਾਂ ਵਰਤਦੇ ਆ ਉਹਦੇ ਨਾਲ ਸਾਡਾ ਟਾਈਮ ਦੀ ਬਚਤ ਹੁੰਦੀ ਹੈ ਦੋਸਤੋ। ਤਾਂ ਇਹ ਇਸ ਕਰਕੇ ਫਿਰ ਆਪਾਂ ਛਾਨਣਾ ਬਾਈ ਜੀ ਹੋਰਾਂ ਕੋਲੋਂ ਤਿਆਰ ਕਰਵਾਇਆ। ਆਓ ਬਾਈ ਨੂੰ ਵੀ ਮਿਲਦੇ ਆ, ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਕਰਾਂਗੇ। ਵੈਸੇ ਮੈਂ ਤਾਂ ਇੱਕ ਸੁਨੇਹਾ ਜਿਹਾ ਹੀ ਲਾਉਣਾ ਸੀ ਵੀ ਇਹ ਛਾਨਣਾ ਮੈਂ ਬਾਈ ਹੋਰਾਂ ਕੋਲੋਂ ਬਣਵਾਇਆ, ਕਿਉਂਕਿ ਪਿਛਲੀ ਵੀਡੀਓ 'ਚ ਮੈਂ ਜਨਰੇਟਰ ਦਾ ਵੇਰਵਾ ਪਾਇਆ ਸੀ, ਪਰ ਉਦੋਂ ਬਾਈ ਹੋਰਾਂ ਕੋਲ ਅੱਜ ਵੀ ਕੰਮ ਦਾ ਇੰਨਾ ਕੁ ਕੱਸ ਹੈ ਵੀ ਜਿੰਨੀਆਂ ਮਸ਼ੀਨਾਂ ਉਹ ਐਡਵਾਂਸ ਬੁੱਕ ਹੈ, ਜਿੰਨੀਆਂ ਤਿਆਰ ਹੁੰਦੀਆਂ ਸ਼ਾਮ ਨੂੰ ਬਾਈ ਹੋਰੀ ਲੋਡ ਕਰ ਦਿੰਦੇ ਆ। ਤਾਂ ਉਦੋਂ ਇਹਨਾਂ ਨੇ ਉਹ ਵੀਡੀਓ ਮੈਨੂੰ ਪਾਉਣ ਨਹੀਂ ਦਿੱਤੀ ਤੇ ਕੁਛ ਕੁ ਵੀਰਾਂ ਨੂੰ ਇਹ ਲੱਗਾ ਵੀ ਹੋ ਸਕਦਾ ਜਨਰੇਟਰ ਪਾਸਿਓਂ ਨਾ ਬਣਾ ਲਿਆ ਹੋਵੇ ਤੇ ਵੀਡੀਓ 'ਚ ਉਹੀ ਕਹਿਤਾ ਹੋਵੇ। ਤਾਂ ਅੱਜ ਮੈਂ ਛਾਨਣਾ ਸੋਚਿਆ ਵੀ ਆਪ ਹੀ ਲੈ ਕੇ ਆਵਾਂਗੇ, ਵੀਡੀਓ ਵੀ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਬਾਈ ਹੋਰਾਂ ਕੋਲ ਆਪਾਂ ਛਾਨਣਾ ਤਿਆਰ ਕੀਤਾ। ਆ ਜਾਓ ਬਾਈ ਬਲਜੀਤ ਨੂੰ ਵੀ ਆਪਾਂ ਮਿਲਦੇ ਹਾਂ ਇਸੇ ਵੀਡੀਓ ਦੌਰਾਨ।
ਬਲਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਲਜੀਤ ਬਾਈ, ਵੈਸੇ ਤਾਂ ਮੈਨੂੰ ਪਤਾ ਵੀ ਕੱਸ ਤੁਹਾਡੇ ਕੋਲ ਹੁਣ ਵੀ ਫੋਨ ਬਹੁਤ ਆਉਂਦੇ ਰਹਿੰਦੇ ਆ, ਕੱਸ ਜ਼ਿਆਦਾ ਰਹਿੰਦਾ, ਪਰ ਵੀਡੀਓ 'ਚ ਅੱਜ ਆਪਾਂ ਗੱਲਾਂ ਬਾਤਾਂ ਜ਼ਰੂਰ ਥੋੜੀਆਂ ਕਰਨੀਆਂ, ਕਿਉਂਕਿ ਮੈਂ ਪਿਛਲੀ ਵੀਡੀਓ 'ਚ ਵੇਰਵਾ ਪਾਇਆ ਸੀ ਵੀ ਮੈਂ ਜਨਰੇਟਰ ਤੁਹਾਡੇ ਤੋਂ ਤਿਆਰ ਕਰਵਾਇਆ। ਉਹ ਕੁਛ ਕੁ ਵੀਰਾਂ ਨੂੰ ਐਂ ਜੇ ਲੱਗਾ ਵੀ ਸ਼ਾਇਦ ਕਿਤੇ ਵੈਸੇ ਹੀ ਨਾ ਕਹਿਤਾ ਹੋਵੇ, ਤੇ ਸੋਚਿਆ ਵੀ ਛਾਨਣਾ ਮੈਂ ਆਪ ਹੀ ਲੈ ਕੇ ਜਾਊਂਗਾ। ਅੱਜ ਫਿਰ ਮੇਰੇ ਲਈ ਇਹ ਛਾਨਣਾ ਤਿਆਰ ਕੀਤਾ ਤੁਸੀਂ?
ਜੀ ਜੀ, ਸਭ ਤੋਂ ਪਹਿਲਾਂ ਮਾਫੀ ਚਾਹੁੰਦੇ ਹਾਂ ਤੁਸੀਂ ਲੇਟ ਤੁਹਾਨੂੰ ਅਸੀਂ ਬਹੁਤ ਕਰਤਾ, ਪਰ ਫਾਈਨਲੀ ਅਸੀਂ ਤੁਹਾਡੇ ਵਾਸਤੇ ਛਾਨਣਾ ਰੈਡੀ ਕਰਤਾ ਜੀ।
ਠੀਕ ਹੈ, ਠੀਕ ਹੈ,
ਮੈਂ ਦੱਸਣਾ ਚਾਹਾਂਗਾ ਭਰਾਵਾਂ ਨੂੰ ਕਿ ਬਾਈ ਜਗਜੀਤ ਜੀ ਨੇ ਲਗਭਗ 3-4 ਮਹੀਨੇ ਹੋ ਗਏ ਜੀ ਤੁਹਾਨੂੰ ਸਾਨੂੰ ਕਿਹਾ ਨੂੰ, ਬਟ ਮਸ਼ੀਨਾਂ ਦਾ ਹੀ ਇੰਨਾ ਰਸ਼ ਸੀਗਾ ਤੇ ਤਿਆਰ ਨਹੀਂ ਹੋ ਪਾਇਆ ਜੀ।
ਹੋ ਗਏ ਬਈ। ਹਾਂ ਬਿਲਕੁਲ, ਹਾਂ
ਤੇ ਚਲੋ ਫਾਈਨਲੀ ਅਸੀਂ ਤੁਹਾਡੇ ਵਾਸਤੇ ਇਹ ਪੀਸ ਤਿਆਰ ਕੀਤਾ ਜੀ।
ਠੀਕ ਹੈ।
ਜੀ
ਫਿਰ ਵੀ ਧੰਨਵਾਦ ਆ ਬਾਈ ਤੁਹਾਡਾ ਵੀ ਤੁਸੀਂ ਮੈਨੂੰ ਉਸ ਸੀਜ਼ਨ ਤੇ ਦੇਤਾ ਜਦੋਂ ਤੂੜੀ ਛਾਨਣ ਦੀ ਬਹੁਤ ਵੱਡੀ ਲੋੜ ਬਣ।
ਆ ਮੋਸਟਲੀ ਜਗਜੀਤ ਜੀ ਜਿਹੜੇ ਆ ਮਤਲਬ ਆਹ ਸੀਜ਼ਨ ਆ ਹੁਣ ਇਸ ਵਕਤ, ਇਹਦੇ 'ਚ ਕੀ ਹੁੰਦਾ ਕਿ ਜਿਹੜੀ ਆਪਣੀ ਸਟੋਰ ਕੀਤੀ ਹੋਈ ਤੂੜੀ ਹੁੰਦੀ ਹੈ ਜਾਂ ਪਰਾਲੀ ਹੁੰਦੀ ਹੈ, ਤਾਂ ਉਹ ਜਮਾ ਲਾਸਟ ਵਾਲੇ ਫੇਜ਼ 'ਚ ਹੁੰਦੀ ਹੈ ਜੀ।
ਹੂੰ ਹੂੰ ਬਿਲਕੁਲ
ਤਾਂ ਉਹਦੇ 'ਚ ਕੀ ਹੁੰਦਾ ਕਿ ਥੱਲੇ ਡਸਟ ਔਰ ਰੇਨ ਬਹੁਤ ਜ਼ਿਆਦਾ ਉਹਦੇ ਵਿੱਚ ਮਿਕਸ ਅਪ ਹੋਈ ਵੀ ਹੁੰਦੀ ਹੈ।
ਸਹੀ ਹੈ।
ਤੇ ਇਹ ਸਾਰੇ ਜ਼ਿਮੀਂਦਾਰ ਜਾਣਦੇ ਆ, ਅੱਜ ਕੱਲ੍ਹ ਜੀ ਸਾਰੇ ਪੜ੍ਹੇ ਲਿਖੇ ਆ ਕਿ ਉਹ ਪਸ਼ੂਆਂ ਵਾਸਤੇ ਬਹੁਤ ਘਾਤਕ ਆ।
ਹੂੰ
ਜੇ ਆਪਾਂ ਐਜ it is ਉਹਨਾਂ ਨੂੰ ਉਵੇਂ ਯੂਜ਼ ਕਰਦੇ ਨਾ ਜੀ ਤੂੜੀ ਨੂੰ, ਪਰਾਲੀ ਨੂੰ, ਤਾਂ ਉਹ ਡਸਟ ਪੈਣਾ, ਪਸ਼ੂਆਂ ਦੇ ਬੰਨ ਪੈਣਾ, ਉਹਦਾ ਮੇਨ ਰੀਜ਼ਨ ਉਹੀ ਹੁੰਦਾ ਜੀ।
ਹੂੰ ਬਿਲਕੁਲ।
ਤਾਂ ਅੱਜ ਜਿਹੜਾ ਹੁਣ ਸੀਜ਼ਨ ਆ ਜਾਂ ਹੁਣ ਟਾਈਮ ਆ, ਤਾਂ ਇਹ ਬਿਨਾਂ ਤੂੜੀ ਛਾਣ ਕੇ ਪਾਉਣ ਵਾਲਾ ਨਹੀਂ ਹੈਗਾ।
ਬਾਕੀ ਨਵੀਂ ਤੂੜੀ ਵੀ ਛਾਣਨੀ ਪੈਣੀ ਹੈ ਬਾਈ ਵੀ।
ਬਿਲਕੁਲ ਸਰ, ਉਹ ਤਾਂ ਫਿਰ ਆਏਂ ਨਾ ਜੀ, ਜਿੱਥੇ ਮਸ਼ੀਨੀ ਯੁੱਗ ਆ ਗਿਆ, ਆਪਾਂ ਜਿਵੇਂ ਤੁਸੀਂ ਦੱਸ ਕੇ ਹਟੇ ਹੋ, ਹੜੰਦਾਂ ਦੀ ਵਰਤੋਂ ਤਾਂ ਹੁਣ ਬੰਦ ਹੋ ਗਈ ਹੈ ਜੀ।
ਹੂੰ ਹੂੰ
ਤੇ ਜਿਹੜੇ ਰੀਪਰ ਹੁੰਦੇ ਹੈਗੇ, ਉਹਨਾਂ ਉਹ ਭਾਵੇਂ ਟੈਕਨੀਕਲ ਕਿੰਨੀ ਡਿਵੈਲਪ ਕਰ ਲਏ, ਬਟ ਫਿਰ ਵੀ ਆਪਣੇ ਥੱਲੋਂ ਮਿੱਟੀ ਵਿੱਚ ਮਿਕਸ ਅਪ ਹੋ ਜਾਂਦੀ ਹੈ ਤੇ ਹੋਰ ਚੀਜ਼ਾਂ ਵਿੱਚ ਮਿਕਸ ਅਪ ਹੋ ਜਾਂਦੀਆਂ ਜੀ।
ਮਿੱਟੀ ਆ ਜਾਂਦੀ। ਹੂੰ
ਉਹਦੇ ਕਰਕੇ ਤੂੜੀ ਦੇ ਵਿੱਚ ਉਹ ਜਿਹੜਾ ਕੰਟਾਮੀਨੇਸ਼ਨ ਵਿੱਚ ਐਡ ਹੋ ਹੀ ਜਾਂਦੇ ਹੈ ਜੀ।
ਹੂੰ ਤਾਂ ਉਹਨੂੰ ਇਹ ਸਾਫ਼ ਕਰਨ ਦਾ ਇਹੀ ਤਰੀਕਾ ਸਭ ਤੋਂ ਬੈਸਟ ਹੈ।
ਸਾਰਾ ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ ਇਹ ਮਹਿਸੂਸ ਹੀ ਨਾ ਹੋਵੇ ਵੀ ਤੁਸੀਂ ਤੂੜੀ ਛਾਣ ਰਹੇ ਹੋ, ਕਿਉਂਕਿ ਜਿਹੜੇ ਪੁਰਾਤਨ ਛਾਣਨੇ ਹੁੰਦੇ ਸੀ, ਉਹ ਉਹਦੇ 'ਚ ਮਤਲਬ ਤੂੜੀ ਛਾਣਨਾ ਇੱਕ ਬਹੁਤ ਵੱਡੀ ਸਮੱਸਿਆ ਹੀ ਮੰਨੀ ਜਾਂਦੀ ਸੀ, ਕਿਉਂਕਿ ਤੁਸੀਂ ਯਕੀਨ ਕਰਿਓ ਵੀ ਉਹ ਆਪ ਵੀ ਤੁਸੀਂ ਇੱਕ ਦਮੇ ਦਾ ਸ਼ਿਕਾਰ ਹੋਣ ਦੇ ਕਗਾਰ ਤੇ ਚਲੇ ਜਾਂਦੇ ਸੀਗੇ, ਡਸਟ ਹੀ ਇੰਨੀ ਹੁੰਦੀ ਸੀ ਉਹਦੇ 'ਚ।
ਠੀਕ ਹੈ, ਬਿਲਕੁਲ। ਹੂੰ ਔਰ ਹੂੰ
ਇਹ 'ਚ ਕੁਛ ਨਹੀਂ ਕਰਨਾ, ਤੁਸੀਂ ਮਾੜਾ ਜਿਹਾ ਦਿਖਾਓ, ਇਹ ਸਿਰਫ ਆਪਾਂ ਟੋਕਰਾ ਤੂੜੀ ਦੇ ਵਿੱਚ ਪਾ ਸਕਦੇ ਹਾਂ ਜੀ, ਤੇ ਹਲਕਾ ਜਿਹਾ ਬਸ ਇੰਨਾ ਹੀ ਮੂਵ ਕਰਨਾ ਜੀ।
ਹੂੰ ਠੀਕ ਹੈ,
ਇਹ ਇੰਨਾ ਮੂਵ ਕੀਤਾ, ਸਾਰੀ ਡਸਟ ਜਿਹੜੀ ਹੈਗੀ ਆ ਸੈਂਟਰ 'ਚ ਇੱਥੇ ਡਿੱਗ ਜਾਣੀ ਹੈ ਜੀ।
ਠੀਕ ਹੈ। ਹੂੰ ਠੀਕ ਹੈ, ਉਹ ਇਧਰਲੇ ਪਾਸੇ ਡਿੱਗਦੀ।
ਹਾਂ, ਵਿਚਕਾਰ ਇੱਥੇ ਡਿੱਗਦੀ ਜਾਊਗੀ ਜੀ, ਤੇ ਤੂੜੀ ਛਾਣ ਕੇ ਸਾਰੀ ਅੱਗੇ ਨਿਕਲ ਜਾਣੀ ਹੈ ਜੀ,
ਠੀਕ ਹੈ, ਠੀਕ ਹੈ। ਤੂੜੀ ਇਧਰੋਂ ਜਾਲੀ ਦੇ ਵਿੱਚ ਦੀ ਛਾਂਦੀ ਆਊਗੀ।
ਤੇ ਇੱਥੇ ਨਿਕਲ ਜਾਣੀ ਹੈ ਜੀ।
ਠੀਕ ਹੈ, ਇਸ ਸਾਈਡ ਤੇ ਆਪਾਂ ਅੱਗੇ ਇੱਕ ਸਾਫ਼ ਟੋਕਰਾ ਰੱਖ ਸਕਦੇ ਤੇ ਉਹਦੇ ਚ ਤੂੜੀ ਆ ਕੇ ਪੈ ਜਾਏ।
ਬਿਲਕੁਲ ਜੀ,
ਠੀਕ ਹੈ, ਤੇ ਇਹ ਤਾਂ ਬਾਈ ਫਿਰ ਡਸਟ ਵੀ ਇਸ ਸਾਈਡ ਤੇ ਜਿਹੜਾ ਬੰਦਾ ਮੈਨੂਅਲ ਆਪਾਂ ਕੰਮ ਕਰਦੇ ਇਸ ਸਾਈਡ ਦੀ ਲੰਘਾਂਗੇ ਤਾਂ।
ਉਹੀ ਹੈ ਨਾ ਜੀ। ਇਹ ਬਾਈ ਜੀ ਆਪਾਂ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਹੈਗਾ ਫਾਲਤੂ ਦੀ ਡਸਟ ਤੁਹਾਡੇ ਤੇ ਜਾਂ ਆਸੇ-ਪਾਸੇ ਨਾ ਖਿਲਰੇ, ਤਾਂ ਇਹਨੂੰ ਕਵਰ ਅਪ ਕੀਤਾ ਹੋਇਆ ਜੀ ਸਾਰਾ।
ਹੂੰ ਸਹੀ ਹੈ, ਇਸ ਲਈ ਕਵਰ ਅਪ ਕਰਤਾ।
ਜੀ
ਅੱਛਾ ਬਾਈ, ਇਹਦੇ ਬਾਰੇ ਥੋੜੀ ਹੋਰ ਜਾਣਕਾਰੀ ਲੈਣੀ ਹੈ ਵੀ ਇਹ ਵੀ ਹੁਣ ਔਨ ਡਿਮਾਂਡ ਮਤਲਬ ਆਰਡਰ ਤੇ ਹੀ ਤਿਆਰ ਕਰ ਰਹੇ ਹੋ ਜਾਂ ਬਣੀਆਂ ਪਈਆਂ ਨੇ ਮਸ਼ੀਨ?
ਸਰ, ਸਰ ਆਏਂ ਆ ਵੀ ਮਸ਼ੀਨਾਂ ਤਾਂ ਹਜੇ ਹੋ ਸਕਦਾ ਅਸੀਂ ਛੇਤੀ ਤਿਆਰ ਕਰ ਦਿੰਦੇ ਹੈਗੇ, ਪਰ ਇਹਨਾਂ ਦੀ ਡਿਮਾਂਡ ਇੰਨੀ ਰਹਿੰਦੀ ਹੈ, ਇੱਕ ਤਾਂ ਇਹਨਾਂ ਤੇ ਮਤਲਬ ਵਰਕ ਬਹੁਤ ਜ਼ਿਆਦਾ ਹੁੰਦਾ ਜੀ।
ਠੀਕ ਹੈ।
ਤੁਸੀਂ ਯਕੀਨ ਕਰਿਓ, ਮਤਲਬ ਦੇਖਣ 'ਚ ਤੁਹਾਨੂੰ ਸ਼ਾਇਦ ਜਾਂ ਵੇਖਣ ਵਾਲਿਆਂ ਨੂੰ ਲੱਗੂਗਾ ਕਿ ਬਹੁਤ ਈਜ਼ੀ ਵੇ ਨਾਲ ਤਿਆਰ ਹੁੰਦੇ ਆ, ਬਟ ਇਹਨਾਂ ਤੇ ਮਿਹਨਤ ਬਹੁਤ ਹੁੰਦੀ ਹੈ ਜੀ, ਤਾਂ ਟਾਈਮ ਬਹੁਤ ਲੈਂਦੇ ਆ ਇਹ।
ਠੀਕ ਹੈ।
ਤਾਂ ਮਤਲਬ ਮੈਂ ਕਿਸੇ ਨੂੰ 15 ਦਿਨ ਤੋਂ ਘੱਟ ਟਾਈਮ ਨਹੀਂ ਦੇ ਰਿਹਾ ਇਹਨਾਂ ਦਾ।
ਠੀਕ ਹੈ।
ਜੇ ਜਿੰਨੇ ਵੀ ਮੇਰੇ ਕੋਲ ਬੁਕਿੰਗ ਹੈ ਸਰ ਛਾਣਨੇ ਦੀਆਂ, ਉਹਨਾਂ ਨੂੰ ਮਿਨੀਮਮ 15 ਦਿਨ ਦਿੰਨੇ ਆ ਜੀ ਅਸੀਂ।
ਠੀਕ ਹੈ, ਯਾਨੀ 15 ਦਿਨ ਮੰਨ ਕੇ ਬੰਦਾ ਜਿਹੜਾ ਆਪਾਂ ਨੂੰ ਕਾਲ ਕਰ ਲੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਜਿਹੜੇ ਆਪਣੇ ਕੋਲ ਮਸ਼ੀਨਾਂ ਬਾਈ, ਟੋਕਾ ਮਸ਼ੀਨਾਂ ਇਹ ਵੀ ਉਸੇ ਤਰ੍ਹਾਂ ਹੀ ਐਡਵਾਂਸ ਹੀ
ਜੀ, ਇਹ ਤਾਂ ਸਰ ਹਾਂ ਤੁਸੀਂ ਜਾਣਦੇ ਹੋ ਭਲੀ ਭਾਂਤ, ਸਾਰੇ ਆਪਣੇ ਤੁਹਾਡੇ ਵੀਵਰਸ ਜਾਣਦੇ ਆ। ਇਹ ਤਾਂ ਤੁਹਾਨੂੰ ਦੱਸਿਆ ਜੀ ਡੇ 1 ਤੋਂ ਇਹ ਤਾਂ ਹਮੇਸ਼ਾ ਹੀ ਵੇਟਿੰਗ 'ਚ ਰਹਿੰਦੇ ਜੀ।
ਵੇਟਿੰਗ 'ਚ ਹੀ ਰਹਿੰਦੇ।
ਜੀ ਜੀ।
ਠੀਕ ਹੈ। ਸੋ ਦੋਸਤੋ, ਇਹਨਾਂ ਬਾਰੇ ਮਸ਼ੀਨਾਂ ਦੇ ਬਾਰੇ ਵੀਡੀਓ ਜਿਹੜੀ ਬਣੀ ਹੋਈ ਹੈ, ਮੈਂ ਉਹਦਾ ਲਿੰਕ ਦੇ ਦੂੰਗਾ, ਪੂਰੀ ਜਾਣਕਾਰੀ ਉਸ ਵੀਡੀਓ ਦੇ ਵਿੱਚ ਦਿੱਤੀ ਹੈ। ਇੱਕ ਗੇੜਾ, ਇੱਕ ਰਾਉਂਡ ਆਪਾਂ ਮਾਰਦੇ ਹਾਂ ਬਾਈ ਦੀ ਇਸ ਫਰਮ ਦੇ ਵਿੱਚ, ਇਸ ਫੈਕਟਰੀ ਦੇ ਵਿੱਚ ਜਿੱਥੇ ਇਹ ਮਸ਼ੀਨਾਂ ਤਿਆਰ ਹੁੰਦੀਆਂ। ਸੋ ਦੋਸਤੋ, ਇਹ ਕੰਮ ਜਿਹੜਾ ਉਹ ਚੱਲ ਰਿਹਾ ਹੈ, ਇੱਥੇ ਮਸ਼ੀਨਾਂ ਨਵੀਆਂ ਤਿਆਰ ਹੁੰਦੀਆਂ ਜਾਂਦੀਆਂ। ਇਹ ਵੀਰ ਜਿਹੜੇ ਉਹ ਬਾਈ ਦੇ ਨਾਲ ਇੱਥੇ ਮਿਹਨਤ ਕਰਦੇ ਆ। ਫਰੇਮ ਬਣੇ ਪਏ ਆ, ਮਸ਼ੀਨਾਂ ਜਿਵੇਂ ਜਿਵੇਂ ਤਿਆਰ ਹੋਈ ਜਾਂਦੀਆਂ, ਪੇਂਟ ਹੁੰਦੀਆਂ ਜਾਂਦੀਆਂ। ਇੱਥੇ ਪਹਿਲਾਂ ਇੱਕ ਮਸ਼ੀਨ ਨੂੰ ਡੈਮੋ ਲਾ ਕੇ ਚੈੱਕ ਕੀਤਾ ਜਾਂਦਾ, ਮਤਲਬ ਜਦੋਂ ਤਿਆਰ ਹੋ ਜਾਂਦੀ ਹੈ, ਤੁਸੀਂ ਦੇਖੋ ਇਹ ਮਸ਼ੀਨ ਇੱਥੇ ਪਹਿਲਾਂ ਟੈਸਟਡ ਕੀਤੀ ਜਾਊਗੀ, ਚਲਾ ਕੇ ਦੇਖਿਆ ਜਾਊਗਾ, ਉਸ ਤੋਂ ਬਾਅਦ ਚ ਫੀਲਡ 'ਚ ਜਾਣੀ ਹੈ। ਮਤਲਬ ਤਿਆਰ ਹੋਣ ਤੋਂ ਬਾਅਦ ਚ ਇੱਥੇ ਪਹਿਲਾਂ ਚੈੱਕ ਹੋਣੀ ਹੈ ਮਸ਼ੀਨ। ਤੇ ਇਹ ਸਾਰਾ ਜਿਹੜਾ ਉਹ ਇੱਥੇ ਫਰਮ ਦਾ ਅੰਦਰਲਾ ਹਿੱਸਾ ਤੁਹਾਨੂੰ ਦਿਖਾ ਦਿੰਦਾ ਫੈਕਟਰੀ ਦਾ। ਸੋ ਇੱਥੇ ਮਸ਼ੀਨਾਂ ਵੱਡੇ ਪੱਧਰ ਤੇ ਤਿਆਰ ਹੁੰਦੀਆਂ ਤੇ ਬਹੁਤ ਇਹਨਾਂ ਦੀ ਮੰਗ ਹੈ। ਸੋ ਇਹ ਇੱਥੋਂ ਦੇ ਮਕੈਨਿਕ ਵੀਰ ਜਿਹੜੇ ਜਿਨ੍ਹਾਂ ਦੇ ਜ਼ਰੀਏ ਇਹ ਤਿਆਰ ਕੀਤੀਆਂ ਜਾਂਦੀਆਂ, ਉਹ ਤੁਸੀਂ ਦੇਖ ਸਕਦੇ ਹੋ। ਸੋ ਇਹ ਸਾਰਾ ਜਿਹੜਾ ਸਿਸਟਮ ਉਹ ਦੇਖ ਸਕਦੇ ਹੋ ਦੋਸਤੋ। ਸੋ ਇੱਥੇ ਮਸ਼ੀਨਾਂ ਤਿਆਰ ਹੁੰਦੀਆਂ, ਨਵੀਂ ਕਿਸਮ ਦੇ ਟੋਕਾ ਮਸ਼ੀਨਾਂ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ New Malwa Agriculture Equipment, Jaito ਤਹਿਸੀਲ ਆ ਦੋਸਤੋ ਫਰੀਦਕੋਟ ਜ਼ਿਲ੍ਹੇ ਦੀ, ਤੇ ਜੈਤੋ ਦੇ ਵਿੱਚੋਂ ਬਿਸ਼ਨੰਦੀ ਪਿੰਡ ਨੂੰ ਇੱਕ ਸੜਕ ਜਾਂਦੀ ਹੈ, ਉਸ ਬਿਸ਼ਨੰਦੀ ਰੋਡ ਦੇ ਉੱਤੇ ਇਹ ਫਰਮ ਹੈ। ਬਾਈ ਬਲਜੀਤ ਸ਼ਰਮਾ ਜੀ ਹੈਗੇ ਆ ਜਿਹੜੇ ਇੱਥੋਂ ਦੇ ਓਨਰ ਹੈ, ਤੇ ਉਹਨਾਂ ਦਾ ਨੰਬਰ ਜਿਹੜਾ ਉਹ ਸਕਰੀਨ ਤੇ ਚੱਲ ਰਿਹਾ। ਸੋ ਤੁਸੀਂ ਇੱਥੋਂ ਮਸ਼ੀਨ ਲਿਜਾ ਸਕਦੇ ਹੋ ਦੋਸਤੋ, ਨਵੀਂ ਕਿਸਮ ਦੀ ਟੋਕਾ ਮਸ਼ੀਨ। ਉਹ 3 ਤੋਂ 4 ਵੈਰਾਈਟੀਆਂ ਹੈਗੀਆਂ, ਅਲੱਗ-ਅਲੱਗ ਸਾਈਜ਼ ਆ, ਤੁਹਾਡੇ ਕਿੰਨੇ ਪਸ਼ੂ ਆ ਤੁਹਾਡੇ ਕੋਲ ਜਾਂ ਕੀ ਕੰਮ ਲੈਣਾ ਤੁਸੀਂ, ਕਿੰਨੇ ਕੁ ਪੱਠੇ ਕੁਤਰਨੇ, ਉਹਦੇ ਹਿਸਾਬ ਤੇ ਬਾਈ ਹੋਰੀ ਤੁਹਾਨੂੰ ਸੁਜੈਸਟ ਕਰਨਗੇ ਤੇ ਤੁਸੀਂ ਉਹ ਮਸ਼ੀਨ ਲਿਜਾ ਸਕਦੇ ਹੋ। ਛਾਨਣੇ ਬਾਰੇ ਸਪੈਸ਼ਲ ਵੀਡੀਓ ਇਸ ਕਰਕੇ ਵੀ ਹੈ ਵੀ ਮੈਂ ਬਾਈ ਕੋਲ ਛਾਨਣਾ ਖਰੀਦਿਆ ਤੇ ਮੈਂ ਸੋਚਦਾ ਸੀ ਵੀਡੀਓ ਦੇ ਵਿੱਚ ਇੱਕ ਸੁਨੇਹਾ ਵੀ ਲਾ ਦਿੰਦੇ ਆ ਵੀ ਜਿਹੜੇ ਵੀਰ ਨੇ ਛਾਨਣਾ ਖਰੀਦਣਾ ਹੈ ਉਹ ਜ਼ਰੂਰ, ਹੁਣ ਟਾਈਮ ਹੈ, ਇਹ ਤੋਂ ਬਾਅਦ ਚ ਤੂੜੀ ਨਵੀਂ ਵੀ ਆਊਗੀ, ਉਹ ਵੀ ਛਾਨਣ ਦੀ ਲੋੜ ਹੈ। ਜਿਵੇਂ ਬਾਈ ਨੇ ਦੱਸਿਆ ਪੁਰਾਣੀ ਤੂੜੀ ਲਗਭਗ ਐਂਡ ਜੇ ਤੇ ਹੋ ਜਾਂਦੀ ਹੈ ਇਸ ਰੁੱਤ ਦੇ ਵਿੱਚ, ਤੇ ਉਹਨੂੰ ਵੀ ਛਾਣ ਕੇ ਪਾਉਣਾ ਬਹੁਤ ਜ਼ਰੂਰੀ ਹੈ। ਧੰਨਵਾਦ ਵੀਡੀਓ ਦੇਖਣ ਵਾਸਤੇ।